ਅੱਗੇ ਪ੍ਰੋਫੈਸ਼ਨ ਵਾਸਤੇ ਸਾਨੂੰ ਉਸ ਤਰ੍ਹਾਂ ਦੇ ਬੰਦੇ ਦੀ ਲੋੜ ਹੈ ਜਿਹਨੂੰ ਆਲੂ ਦਾ ਤਜਰਬਾ ਹੋਵੇ। ਚਲੋ, ਸਾਡੀ ਆਪਸ ਵਿੱਚ ਗੱਲਬਾਤ ਠੀਕ ਹੋਈ ਤੇ ਇਸ ਸਾਲ ਫਿਰ ਮੈਂ ਜਿਹੜਾ ਪੱਚੀ ਛੱਬੀ ਏਕੜ ਸਾਡੇ ਕੋਲ ਮਿਨੀ ਟੋਬਰੀ ਲੱਗਿਆ ਹੋਇਆ ਹੈ ਤੇ ਆਲੂਆਂ ਦੀ ਖੇਤੀ ਦੇ ਵਿੱਚ ਜੋ ਮੇਰਾ ਤਜਰਬਾ ਹੈ ਵੀ ਇਹਦੇ 'ਚ ਬੜੇ ਅਪ ਡਾਊਨ ਆਉਂਦੇ ਨੇ, ਕਿਉਂਕਿ ਜਦੋਂ ਪਹਿਲੇ ਹੀ ਸਾਲ ਸੀ ਸਾਡਾ ਬੜਾ ਮੰਦਾ ਸਾਲ ਆਇਆ ਸੀ। ਤੇ ਇੱਕ ਮੈਂ ਇਹ ਵੀ ਤਜਰਬਾ ਦੇਖਿਆ ਮੇਰਾ, ਕਿਉਂਕਿ ਉਦੋਂ ਬਾਅਦ ਆਲੂਆਂ ਨਾਲ ਮੇਲ ਮਿਲਾਪ ਹੋਣੇ ਸ਼ੁਰੂ ਹੋ ਗਏ, ਜਲੰਧਰ ਨਾਲ ਜਾਣਾ ਆਉਣਾ ਅਕਸਰ ਰੂਟੀਨ ਬਣ ਗਿਆ ਸੀ, ਵੀ ਜੇ ਕੋਈ ਵੀ ਬੰਦਾ ਪਹਿਲਾ ਸਾਲ ਉਹਦਾ ਚੰਗਾ ਲੱਗ ਜੇ ਨਾ, ਉਹ ਆਲੂਆਂ 'ਚ ਮਾਰ ਜ਼ਰੂਰ ਖਾਂਦਾ ਜ਼ਿੰਦਗੀ 'ਚ, ਫਿਰ ਵੱਡੀ ਮਾਰ ਖਾਂਦਾ। ਉਹਨੂੰ ਭੁਲੇਖਾ ਪੈ ਜਾਂਦਾ ਹੈ ਵੀ ਜਿਹੜੇ ਆਸੇ-ਪਾਸੇ ਆਲੂ ਲਾਉਣ ਵਾਲੇ ਸੀ ਤਾਂ ਐਵੇਂ ਗੱਪ ਹੀ ਮਾਰੀ ਗਏ, ਆਲੂ ਤਾਂ ਘਾਟੇ ਦਾ ਸੌਦਾ ਹੀ ਨਹੀਂ। ਹੁਣ ਵੀ ਇਹ ਗੱਲਾਂ ਦੋ ਕੁ ਸਾਲਾਂ ਦੀਆਂ ਹੁਣ ਚੱਲ ਰਹੀਆਂ ਵੀ ਕੁਛ ਬੰਦੇ ਕਹਿੰਦੇ ਵੀ ਇਹ ਪੁਰਾਣੇ ਬੰਦੇ ਆਲੂ ਲਾਉਣ ਵਾਲੇ ਤਾਂ ਇਹ ਜਾਣ ਕੇ ਕਹਿ ਰਹੇ ਆ ਵੀ ਆਲੂ ਦੀ ਖੇਤੀ ਬੜੀ ਰਿਸਕੀ ਹੈ, ਇਹਦੇ 'ਚ ਘਾਟਾ ਵੀ ਬਹੁਤ ਹੈ, ਮੁਨਾਫਾ ਵੀ ਬਹੁਤ ਹੈ। ਜਦੋਂ ਮੇਰੇ ਨਾਲ ਕੋਈ ਕਿਸਾਨ ਗੱਲ ਕਰਦਾ, ਰਾਏ ਸਲਾਹ ਕਰਦਾ, ਮੈਂ ਉਹਨੂੰ ਹਮੇਸ਼ਾ ਇਹ ਗੱਲ ਕਹਿਣਾ ਵੀ ਆਲੂ ਦੀ ਖੇਤੀ ਇੱਕ ਜਾਂ ਦੋ ਏਕੜ ਤੋਂ ਸ਼ੁਰੂ ਕਰੀ। ਤੇ ਵੀ ਮੈਂ ਤਾਂ ਆਪਦੇ ਸੰਤਾਲੀ ਅਠਤਾਲੀ ਸਾਲਾਂ ਦਾ ਜਿਹੜਾ ਆਲੂਆਂ ਦਾ ਮੇਰਾ ਤਜਰਬਾ, ਮੈਂ ਇਹ ਸਿੱਖਿਆ ਹੈ ਵੀ ਕੋਈ ਇਹੋ ਜਿਹਾ ਪੰਡਤ ਦੁਨੀਆ ਤੇ ਅਜੇ ਨਹੀਂ ਜੰਮਿਆ ਜਿਹੜਾ ਇਹ ਦੱਸ ਦੇ ਵੀ ਆਲੂ ਦਾ ਕੀ ਰੇਟ ਆਊਗਾ। ਅੱਜ ਇੱਥੇ ਆਪਾਂ ਇੰਨੇ ਬੈਠੇ ਹਾਂ, ਬੜੇ ਤਜਰਬੇ ਵਾਲੇ ਕਿਸਾਨ ਬੈਠੇ ਆ, ਵੀਹ ਵੀਹ ਪੱਚੀ ਪੱਚੀ ਸਾਲਾਂ ਦੇ ਤਜਰਬੇ ਵਾਲੇ ਬਹੁਤ ਕਿਸਾਨ ਬੈਠੇ ਆ। ਅੱਜ ਦੱਸ ਦਿਓ ਵੀ ਕੋਈ ਕੀ ਰੇਟ ਆਊਗਾ ਮਾਰਚ ਦੇ ਵਿੱਚ। ਹੌਲੀ ਹੌਲੀ ਦਸ ਪੰਦਰਾਂ ਸਾਲ ਤਾਂ ਆਪਾਂ ਨੂੰ ਸਮਝ ਨਹੀਂ ਆਉਂਦੀ, ਉਦੋਂ ਨਾ ਹੀ ਇੰਨਾ ਕਮਿਊਨੀਕੇਸ਼ਨ ਦਾ ਸਾਧਨ ਹੁੰਦਾ ਸੀ। ਫਿਰ ਯੂਨੀਵਰਸਿਟੀ ਨਾਲ ਮੈਂ ਪਰਮਾਤਮਾ ਦੀ ਕਿਰਪਾ ਨਾਲ ਖੇਤੀ 'ਚ ਆਉਣ ਤੋਂ ਪਹਿਲਾਂ ਹੀ ਜੁੜ ਗਿਆ ਸੀ। ਤਾਂ ਇੱਕ ਮੈਂ ਹੁਣੇ ਜਦੋਂ ਹੌਲੀ ਹੌਲੀ ਇੰਟਰਨੈਟ ਆਇਆ, ਹੋਰ ਹੋਇਆ, ਜਿੰਨੇ ਵੀ ਆਪਾਂ ਆਲੂ ਦੀ ਖੇਤੀ ਕਰਨ ਵਾਲੇ ਆ ਨਾ, ਆਪਾਂ ਇਹ ਨਾ ਦੇਖਿਆ ਕਰੋ ਵੀ ਆਪਣੇ ਆਲੇ ਦੁਆਲੇ 'ਚ ਤਾਂ ਐਤਕੀ ਆਲੂ ਖਰਾਬ ਹੋ ਗਿਆ ਜਾਂ ਆਲੂ ਜ਼ਿਆਦਾ ਹੋ ਗਿਆ, ਇਹ ਨਹੀਂ ਭਾਅ ਫਿਕਸ ਨਹੀਂ ਕਰਨਾ। ਡਾਕਟਰ ਸੁਖਵਿੰਦਰ ਜੀ ਨੇ ਹੁਣੇ ਦੱਸਿਆ ਵੀ ਯੂਪੀ ਸਾਡੇ ਨਾਲੋਂ ਸੱਤ ਗੁਣਾ ਆਲੂ ਪੈਦਾ ਕਰਦੀ ਹੈ, ਕਰਦਾ ਤੇ ਵੀਹ ਪਰਸੈਂਟ ਬਿਹਾਰ ਕਰਦਾ। ਹੁਣ ਤੁਸੀਂ ਬਾਕੀ ਦੇਖ ਲਓ ਵੀ ਬਾਕੀ ਸਾਰੇ ਸੂਬੇ ਆਪਾਂ ਕਿੰਨੇ ਕੁ ਦੇ ਵਿੱਚ ਰਹਿ ਜਾਂਦੇ। ਪਰ ਪੰਜਾਬ ਗੁਰੂਆਂ ਪੀਰਾਂ, ਚਲੋ ਐ ਨਹੀਂ ਹੋ ਕਰਦੇ ਕਰਾਉਂਦੇ ਅੱਜ, ਚਲੋ ਐ ਨਹੀਂ ਹੋ ਕਰਦੇ ਕਰਾਉਂਦੇ ਅੱਜ ਦੇਖੋ ਆਪਾਂ ਇੱਥੇ ਪਹੁੰਚ ਗਏ ਆ ਵੀ ਮੇਲੇ ਲੱਗਣ ਲੱਗ ਗਏ ਆਲੂਆਂ ਦੇ। ਤਾਂ ਆਲੂ ਦਾ ਦੋ ਤਿੰਨ ਗੱਲਾਂ, ਜੇ ਆਪਾਂ ਖੇਤੀ ਕਰਨੀ ਹੈ, ਖਾਸ ਕਰਕੇ ਆਪਣਾ ਹੀ ਪ੍ਰੋਬਲਮ ਤਾਂ ਮਾਰਕੀਟਿੰਗ ਦੀ ਹੁੰਦੀ ਹੈ। ਆਲੂ ਦੀ ਐਗਰੋਨੋਮੀ, ਕਿਹੜਾ ਬੀਜ ਬੀਜਣਾ ਹੈ, ਕਦੋਂ ਬੀਜਣਾ ਹੈ, ਇਹ ਸਾਰਾ ਕੁਝ ਸਾਡੇ ਮਾਹਰ ਸਾਨੂੰ ਦੱਸ ਕੇ ਜਾਣਗੇ।
ਮਾਰਕੀਟਿੰਗ ਦੇ ਵਿੱਚ ਜੋ ਦੁਨੀਆ ਦਾ ਮਾਡਲ ਆਪਾਂ ਦੇਖਦੇ ਹਾਂ, ਅਮਰੀਕਾ ਦੇ ਵਿੱਚ ਵੀ ਛੇ ਸੱਤ ਫਸਲਾਂ ਦਾ ਡਾਕਟਰ ਮੱਲੀ ਸਾਹਿਬ ਅਕਸਰ ਉੱਥੇ ਜਾਂਦੇ ਰਹਿੰਦੇ, ਇਹਨਾਂ ਨੂੰ ਜ਼ਿਆਦਾ ਪਤਾ ਹੋਣਾ, ਪਰ ਜਿੰਨਾ ਕਿ ਮੈਂ ਸੁਣਿਆ ਵੀ ਉੱਥੇ ਕ੍ਰੌਪ ਪ੍ਰੋਗਰਾਮਿੰਗ ਵੀ ਹੈਗੀ, ਵੀ ਉਹਨਾਂ ਫਸਲਾਂ ਦਾ ਜੇ ਕਿਸਾਨ ਨੂੰ ਘਾਟਾ ਪੈਂਦਾ ਹੈ ਤਾਂ ਸਰਕਾਰਾਂ ਉਹਦੇ ਅਕਾਊਂਟ 'ਚ ਪੈਸੇ ਪਾ ਦਿੰਦੀਆਂ। ਹੁਣ ਸਾਡੇ ਦੇਸ਼ 'ਚ ਨਾ ਤਾਂ ਕਿਸੇ ਕ੍ਰੌਪ ਦੀ ਕੋਈ ਕ੍ਰੌਪ ਪ੍ਰੋਗਰਾਮਿੰਗ ਹੈ, ਐਮ ਐਸ ਪੀ ਦੋ ਤਿੰਨ ਫਸਲਾਂ 'ਤੇ ਹੈ। ਅਤੇ ਦੂਸਰਾ ਮਾਡਲ ਹੈ ਜੋ ਇਜ਼ਰਾਈਲ ਮੈਂ ਦੇਖਿਆ ਦੁਨੀਆ ਦੇ ਵਿੱਚ ਸਭ ਤੋਂ ਵਧੀਆ, ਉਹ ਹੈ ਵੀ ਕਿਸਾਨ ਆਰਗੇਨਾਈਜ਼ਡ ਹੁੰਦੇ ਹੈ। ਆਪਣੀ ਇੰਡੀਆ ਦੇ ਵਿੱਚ ਜਿੰਨੇ ਕੁ ਥਾਵਾਂ 'ਤੇ ਮੈਂ ਗਿਆ, ਮੈਂ ਗੁਜਰਾਤ ਦਾ ਮਾਡਲ ਸਭ ਤੋਂ ਵਧੀਆ ਦੇਖਿਆ, ਅਮੁੱਲ ਜਿਹੜਾ ਆਪਾਂ ਸਾਰੇ ਹੀ ਜਾਣਦੇ ਹਾਂ। ਹੁਣ ਰੌਲਾ ਇਹ ਹੈ ਪੰਜਾਬ ਦੇ ਵਿੱਚ ਨਾ ਤਾਂ ਆਪਣੇ ਕੋਈ ਕ੍ਰੌਪ ਪ੍ਰੋਗਰਾਮਿੰਗ ਹੈ, ਉਹ ਤਾਂ ਪੂਰੇ ਦੇਸ਼ 'ਚ ਹੀ ਹੈ ਨਹੀਂ, ਅਤੇ ਆਰਗੇਨਾਈਜ਼ਡ ਹਜੇ ਆਪਾਂ ਨਹੀਂ ਹੋਏ। ਚਲੋ ਇਹ ਬੜੀ ਖੁਸ਼ੀ ਦੀ ਗੱਲ ਹੈ ਵੀ ਪਿਛਲੇ ਤਿੰਨ ਚਾਰ ਸਾਲਾਂ ਤੋਂ ਇਸ ਤਰ੍ਹਾਂ ਆਪਾਂ ਕਿਸਾਨ ਇਕੱਠੇ ਹੋਣ ਲੱਗੇ ਹਾਂ। ਪਰ ਜੋ ਮੈਂ ਆਲੂਆਂ ਦੀ ਮਾਰਕੀਟਿੰਗ ਦਾ ਦੇਖਿਆ ਵੀ ਆਲੂ ਦਾ ਮੈਂ ਯੂਪੀ ਨੂੰ ਭਾਅ ਫਿਕਸ ਕਰਨ ਵਾਲੀ ਸਟੇਟ ਮੰਨਦਾ ਵੀ ਜੇ ਯੂਪੀ 'ਚ ਫਸਲ ਬਹੁਤ ਵਧੀਆ ਹੁੰਦੀ ਹੈ ਤਾਂ ਰੇਟ ਠੀਕ ਠੀਕ ਰਹਿੰਦੇ ਨੇ, ਪਰ ਸਾਰਾ ਕੁਛ ਕੀਤੇ ਕਤਾਏ ਤੇ ਉਹਦੀ ਗੇਮ ਚੇਂਜ ਕਰਨ ਵਾਲਾ ਹੈਗਾ ਵੈਸਟ ਬੰਗਾਲ, ਜਿਹੜਾ ਬੱਤੀ ਪਰਸੈਂਟ ਆਲੂ ਪੈਦਾ ਕਰਦਾ। ਵੈਸਟ ਬੰਗਾਲ ਦਾ ਜਿਹੜਾ ਆਪਾਂ ਨੂੰ ਪਤਾ ਲੱਗਣਾ ਉਹ ਜਾ ਕੇ ਫਰਵਰੀ ਐਂਡ ਜਾਂ ਮਾਰਚ ਦੇ ਪਹਿਲੇ ਹਫ਼ਤੇ 'ਚ ਪਤਾ ਲੱਗਣਾ ਹੈ। ਫਿਲਹਾਲ ਪੂਰੇ ਇੰਡੀਆ 'ਚ ਜੋ ਸਾਡੀ ਗੱਲਬਾਤ ਉੱਧਰਲੇ ਸੂਬੇ ਦੇ ਕਿਸਾਨਾਂ ਨਾਲ ਹੁੰਦੀ ਹੈ, ਫਸਲ ਠੀਕ ਹੈ, ਅਤੇ ਪਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ ਵੀ ਫਸਲ ਸਾਰਿਆਂ ਦੀ ਠੀਕ ਹੋਵੇ। ਦੂਜਾ ਮੈਂ ਇਹ ਦੇਖਿਆ ਵੀ ਆਲੂ ਦਾ ਜਿਹੜਾ ਭਾਅ ਹੈ ਇਹ ਅਪ ਡਾਊਨ ਇਹਦੇ 'ਚ ਆਉਣਾ ਹੀ ਆਉਣਾ। ਉੱਨੀ ਸੌ ਸੱਤਰ ਤੋਂ ਹੀ ਮੈਂ ਦੇਖ ਰਿਹਾ ਵੀ ਕਦੇ ਆਲੂ ਦਾ ਰੇਟ ਮਤਲਬ ਜੇ ਚੰਗਾ ਆ ਗਿਆ ਤਾਂ ਅਗਲੇ ਸਾਲ ਮਾੜਾ ਆ ਗਿਆ ਕਦੇ। ਪਰ ਉਹ ਦੋ ਹਜ਼ਾਰ ਤੇਰਾਂ ਤੋਂ ਪਹਿਲਾਂ ਅਸੀਂ ਇਹ ਕਹਿੰਦੇ ਹੁੰਦੇ ਸੀ ਵੀ ਆਲੂ ਪੰਜ ਸਾਲਾਂ 'ਚ ਇੱਕ ਵਾਰੀ ਧੋਖਾ ਦਿੰਦਾ ਹੈ, ਪਰ ਉਦੋਂ ਬਾਅਦ ਹੁਣ ਇਹ ਹੋ ਗਿਆ ਵੀ ਆਲੂ ਹਰ ਦੋ ਸਾਲਾਂ 'ਚ ਇੱਕ ਸਾਲ ਧੋਖਾ ਦੇ ਜਾਂਦਾ। ਤਾਂ ਉਹਦੇ ਵਿੱਚ ਦੋ ਹਜ਼ਾਰ ਤੇਰਾਂ ਚੌਦਾਂ 'ਚ ਅਸੀਂ ਦੇਖਣ ਲੱਗ ਗਏ ਵੀ ਜੇ ਆਲੂ ਤਿੰਨ ਕਰੋੜ ਟਨ ਤੋਂ ਉੱਪਰ ਪੈਦਾ ਹੋ ਗਿਆ ਇੰਡੀਆ 'ਚ ਤਾਂ ਆਲੂ ਰੁਲ ਜੂਗਾ। ਪਰ ਇਹ ਬੜੀ ਵਧੀਆ ਗੱਲ ਹੈ ਵੀ ਸਾਡੇ ਪ੍ਰੋਸੈਸਿੰਗ ਇੰਡਸਟਰੀ ਆ ਗਈ ਕਾਫੀ ਗੁਜਰਾਤ ਦੇ ਵਿੱਚ, ਗੁਆਂਢ ਪੰਜਾਬ 'ਚ ਵੀ ਛੋਟੀ ਬਹੁਤੀ, ਕਿਉਂਕਿ ਪੈਪਸੀ ਨੇ ਸ਼ੁਰੂ ਕੀਤਾ ਕੰਮ ਕੁਛ ਅਠਾਰਾਂ ਉੱਨੀ ਸਾਲ ਪਹਿਲਾਂ, ਇਹਦਾ ਵੀ ਚੰਗਾ ਅਸਰ ਹੋਇਆ, ਤਾਂ ਇਹਦੇ ਨਾਲ ਖਪਤ ਵਧੀਆ। ਹੁਣ ਮੈਂ ਇਹ ਕਹਿੰਦਾ ਵੀ ਜੇ ਪੰਜ ਕਰੋੜ ਅੱਸੀ ਲੱਖ ਟਨ ਆਲੂ ਪੈਦਾ ਇੰਡੀਆ 'ਚ ਹੁੰਦਾ ਤਾਂ ਫਿਰ ਬੱਲੇ ਬੱਲੇ ਹੈ, ਫਿਰ ਹਜ਼ਾਰ ਤੋਂ ਘੱਟ ਗੱਟਾ ਨਹੀਂ ਵਿਕਦਾ, ਮੈਂ ਲਿਖ ਕੇ ਦੇ ਦਿੰਦਾ। ਜੇ ਆਲੂ ਛੇ ਕਰੋੜ ਵੀਹ ਲੱਖ ਟਨ ਪੈਦਾ ਹੁੰਦਾ ਤਾਂ ਆਲੂ ਫਿਰ ਰੁਲ ਸਕਦਾ। ਚਾਲੀ ਲੱਖ ਟਨ ਦੀ ਗੇਮ ਹੈ। ਪਹਿਲਾਂ ਮੀਟਿੰਗਾਂ ਦੋ, ਜਦੋਂ ਆ ਕਰੋਨਾ ਆਇਆ ਉਦੋਂ ਪਹਿਲਾਂ ਅਕਸਰ ਸਾਡੀਆਂ ਮੀਟਿੰਗਾਂ ਹੁੰਦੀਆਂ, ਜਾਂਦੇ ਆਉਂਦੇ ਮੋਦੀਪੁਰਮ ਜਾਣਾ, ਸ਼ਿਮਲੇ ਜਾਣਾ ਜਾਂ ਹੋਰ ਜਲੰਧਰ, ਇਹ ਆਮ ਗੱਲ ਸੀ।
ਤਾਂ ਹੁਣ ਰੌਲਾ ਇਹ ਹੈ ਵੀ ਉਹ ਚਾਲੀ ਲੱਖ ਟਨ ਜਿਹੜਾ ਉਹਦਾ ਕੋਈ ਬਫਰ ਸਟਾਕ ਕੋਈ ਸਰਕਾਰ ਕਰੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਜਦੋਂ ਮੁੱਖ ਮੰਤਰੀ ਹੁੰਦੇ ਸੀ, ਉਹਨਾਂ ਨੇ ਇੱਕ ਕਮੇਟੀ ਵੀ ਬਣਾਈ, ਮੈਂ ਵੀ ਉਹਦੇ ਵਿੱਚ ਸੀ, ਸਾਡੀਆਂ ਮੀਟਿੰਗਾਂ ਅਕਸਰ ਹੁੰਦੀਆਂ। ਤੇ ਆਪਣੇ ਐਫ ਸੀ ਡੀ ਸ਼੍ਰੀ ਸੁਰੇਸ਼ ਕੁਮਾਰ ਜੀ ਬਹੁਤ ਹੀ ਵਧੀਆ, ਕਿਉਂਕਿ ਆਪਾਂ ਨੂੰ ਕਈ ਵਾਰੀ ਇਹ ਲੱਗਦਾ ਹੁੰਦਾ ਵੀ ਅਫਸਰ ਤਾਂ ਕੁਛ ਨਹੀਂ ਕਰਦੇ, ਪਰ ਮੈਂ ਅੱਜ ਵੀ ਉਹਨਾਂ ਨੂੰ ਯਾਦ ਕਰਦਾ ਤੇ ਉਹਨਾਂ ਨਾਲ ਕਿਤੇ ਨਾ ਕਿਤੇ ਗੱਲਬਾਤ ਹੁੰਦੀ ਰਹਿੰਦੀ ਹੈ। ਤਾਂ ਉਦੋਂ ਵੀ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਜਿਹੜਾ ਉਦੋਂ ਅਸੀਂ ਮੰਨਦੇ ਸੀ ਵੀ ਵੀਹ ਪੱਚੀ ਲੱਖ ਟਨ ਆਲੂ ਹੈ ਜਿਹੜਾ, ਇਹ ਸਾਰੀ ਗੇਮ ਨੂੰ ਵਿਗਾੜ ਦਿੰਦਾ। ਜੇ ਇੰਨੇ ਕੁ ਝਾੜ ਘੱਟ ਜੇ ਤਾਂ ਕਿਸਾਨ ਬਹੁਤ ਪੈਸੇ ਕਮਾ ਲੈਂਦਾ, ਤੇ ਜੇ ਇੰਨਾ ਕੁ ਝਾੜ ਵੱਧ ਜਾਂਦਾ ਤਾਂ ਫਿਰ ਰੁਲ ਜਾਂਦਾ। ਚਲੋ ਅਖੀਰ ਨੂੰ ਗੱਲ ਇਹ, ਸੰਘਾ ਸਾਹਿਬ ਹੁੰਦੇ ਸੀ, ਸਰਦਾਰ ਜੰਗ ਬਹਾਦਰ ਸੰਘਾ ਜੀ, ਬੜੇ ਰਿਸਪੈਕਟਡ ਬੰਦੇ ਨੇ, ਤੇ ਮੈਂ ਜ਼ਿੰਦਗੀ ਜਿੰਨੇ ਵੀ ਕਿਸਾਨਾਂ ਨੂੰ ਮਿਲਿਆ, ਮੈਂ ਉਹਨਾਂ ਦੇ ਸਭ ਤੋਂ ਵੱਧ ਮੈਨੂੰ ਚੰਗੇ ਲੱਗੇ ਆ। ਤਾਂ ਬੜੀ ਪ੍ਰੈਕਟੀਕਲ ਤੇ ਸੱਚੀ ਗੱਲ ਕਰਦੇ ਆ ਉਹ। ਤਾਂ ਅਖੀਰ ਨੂੰ ਬਾਦਲ ਸਾਹਿਬ ਕਹਿੰਦੇ ਵੀ ਸੰਘਾ ਸਾਹਿਬ, ਤੁਸੀਂ ਕੋਈ ਵੱਡੇ ਕਿਸਾਨ ਹੈ ਕਪੂਰਥਲਾ ਤੇ ਜਲੰਧਰ ਦੇ, ਤੁਸੀਂ ਕੋਈ ਇਹੋ ਜਿਹਾ ਪ੍ਰੋਜੈਕਟ ਲਾਓ ਵੀ ਜਿਹੜਾ ਜਦੋਂ ਆਪਣੇ ਆਲੂ ਜ਼ਿਆਦਾ ਹੁੰਦਾ ਆਪਣਾ ਇਹਦੀ ਖਪਤ ਕਰ ਦਈਏ। ਪਰ ਉਹ ਕੋਈ ਵੀ ਇਕੱਲਾ ਬੰਦਾ ਬਹੁਤ ਉਸ ਤਰ੍ਹਾਂ ਦੇ ਵੀ ਵੀ ਹੁਣ ਜਿਵੇਂ ਹੁਣ ਦੀ ਸਥਿਤੀ ਹੈ, ਚਾਲੀ ਲੱਖ ਆਲੂ, ਚਾਲੀ ਲੱਖ ਟਨ ਆਲੂ ਨੂੰ ਸਾਂਭਣਾ ਕੋਈ ਐ ਮਾੜੀ ਮੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ। ਮੇਰਾ ਕਹਿਣ ਦਾ ਮਤਲਬ ਇਹੀ ਹੈ ਵੀ ਚਲੋ ਇਹ ਸ਼ੁਰੂਆਤ ਹੈ ਵੀ ਆਪਾਂ ਇਕੱਠੇ ਹੋਣ ਲੱਗੇ ਹਾਂ। ਜੇ ਅੱਜ ਆਪਾਂ ਪੰਦਰਾਂ ਸੌ ਜਾਂ ਹਜ਼ਾਰ ਕਿਸਾਨ ਇਕੱਠਾ ਹੋਏ ਹਾਂ, ਹੌਲੀ ਹੌਲੀ ਇਹਨੂੰ ਆਪਾਂ ਇਸ ਗੱਲ ਵੱਲ ਲੈ ਕੇ ਜਾਈਏ ਵੀ ਆਪਣੇ ਸਾਰੇ ਦੇਸ਼ ਦੇ ਕਿਸਾਨ ਇਕੱਠੇ ਹੋਣ, ਤੇ ਫਿਰ ਆਪਾਂ ਇਹਨੂੰ ਪ੍ਰੋਗਰਾਮ ਕਰੀਏ ਵੀ ਜਿਹੜਾ ਇਹ ਹੋਵੇ ਵੀ ਆਪਣੇ ਕੋਲੇ ਭਾਈ ਇੰਨਾ ਆਲੂ ਜ਼ਿਆਦਾ ਹੋ ਗਿਆ। ਸਪੋਜ਼ ਆਪਾਂ ਸੌ ਗੱਟਾ ਆਲੂ ਪੈਦਾ ਕਰ ਰਹੇ ਹਾਂ ਤੇ ਆਪਾਂ ਰੁਲ ਰਹੇ ਹਾਂ, ਜੇ ਆਪਾਂ ਨੱਬੇ ਗੱਟੇ ਪੈਦਾ ਕਰਕੇ ਆਪਣਾ ਹਜ਼ਾਰ ਨੂੰ ਗੱਟਾ ਵਿਕਦਾ, ਜੇ ਦਸ ਗੱਟੇ ਆਪਾਂ ਨਸ਼ਟ ਵੀ ਕਰ ਦਿਆਂਗੇ, ਸਰਕਾਰਾਂ ਨਹੀਂ ਕੁਛ ਕਰਦੀਆਂ ਜਾਂ ਉਹਨਾਂ ਦੇ ਵੱਸ ਦਾ ਰੋਗ ਨਹੀਂ, ਕਿਉਂਕਿ ਪੈਰਿਸ਼ੇਬਲ ਕਮੋਡਿਟੀ ਹੈ, ਸਰਕਾਰਾਂ ਵੀ ਇਹਨੂੰ ਸਟਾਕ ਨਹੀਂ ਕਰ ਸਕਦੀਆਂ ਲੰਮਾ ਸਮਾਂ। ਤਾਂ ਇਹ ਜੇ ਆਪਾਂ ਨੂੰ ਇਹਨਾਂ ਗੱਲਾਂ ਵੱਲ ਆਉਣਾ ਪਊਗਾ। ਬਾਕੀ ਬਹੁਤ ਹੁਣ ਇਨਫੋਰਮੇਸ਼ਨ ਟੈਕਨੋਲੋਜੀ ਆ ਗਈ ਹੈ, ਗਿਆਨ ਜਿੱਥੋਂ ਮਰਜ਼ੀ ਇੰਟਰਨੈਟ ਤੋਂ, ਜਿਵੇਂ ਡਾਕਟਰ ਸਾਹਿਬ ਵੀ ਦੱਸ ਗਏ ਹੈ, ਉਹਨਾਂ ਦਾ YouTube channel ਹੈ, ਸਾਡੇ ਪੀ ਏ ਯੂ ਦੀ ਵੈਬਸਾਈਟ ਬਣੀ ਹੋਈ ਹੈ, ਸੀ ਪੀ ਆਰ ਆਈ ਦੀ ਵੈਬਸਾਈਟ ਬਣੀ ਹੋਈ ਹੈ। ਜੇ ਉਦੋਂ ਵੀ ਉੱਪਰ ਜਾਣਾ ਹੈ, ਜਿਹੜਾ ਇੰਟਰਨੈਸ਼ਨਲ ਪੋਟੈਟੋ ਸੈਂਟਰ ਸਾਡਾ ਪੀਰੂ ਹੈ, ਜਿੱਥੋਂ ਇਹ ਸਾਰੀਆਂ ਆਲੂਆਂ ਦਾ ਜਰਮ ਪਲਾਜ਼ਮ ਆਉਂਦਾ ਹੈ। ਜਿਵੇਂ ਸਾਡਾ ਕਣਕ ਦਾ ਮੈਕਸੀਕੋ ਤੋਂ ਆਉਂਦਾ ਹੈ, ਝੋਨੇ ਦਾ ਸਾਡਾ ਫਿਲੀਪਾਈਨਸ ਤੋਂ ਆਉਂਦਾ ਹੈ, ਤਾਂ ਉਹ ਵੀ ਅੱਜ ਕੱਲ੍ਹ ਜਿਹੜੇ ਆਪਾਂ ਚੱਲ ਕਿਸਾਨ ਜ਼ਿਆਦਾ ਪੜ੍ਹੇ ਲਿਖੇ ਨਹੀਂ, ਉਹਨਾਂ ਦੇ ਬੱਚੇ ਪੜ੍ਹੇ ਲਿਖੇ ਹੈਗੇ, ਉਹ ਸਾਰਾ ਉੱਥੋਂ ਦੇਖ ਕੇ ਆਪਾਂ ਸਿੱਖ ਸਕਦੇ ਹਾਂ। ਬਾਕੀ ਜੋ ਬੀਜ ਦੀ ਗੱਲ ਹੈ, ਇਹ ਵੀ ਇੱਕ ਬੜੀ ਖੁਸ਼ੀ ਦੀ ਗੱਲ ਹੈ ਵੀ ਜੋ ਡਾਕਟਰ ਸਾਹਿਬ ਨੇ ਗੱਲ ਦੱਸੀ ਬਿਲਕੁਲ ਸਹੀ ਹੈ। ਆਲੂਆਂ ਦੇ ਬੀਜ ਪਿੱਛੇ ਬੜਾ ਭਟਕਣਾ ਪੈਣਾ ਪੈਂਦਾ ਸੀ। ਹੁਣ ਤਾਂ ਚਲੋ ਲਾਡੋਵਾਲ ਫਾਰਮ ਹੀ ਖਤਮ ਹੋ ਗਿਆ, ਉਹ ਅਠਾਈ ਸੌ ਏਕੜ ਦਾ ਫਾਰਮ ਸੀ। ਅਸੀਂ ਕਦੇ ਲਾਡੋਵਾਲ ਜਾਣਾ, ਕਦੇ ਅਸੀਂ ਮਲਸੀਆਂ ਇੱਕ ਫਾਰਮ ਹੁੰਦਾ ਸੀ, ਕਦੇ ਉੱਥੇ ਜਾਣਾ, ਸਾਡੇ ਕੋਲੇ ਹਰਨਾਮ ਸਿੰਘ ਵਾਲਾ ਸੀ ਰਾਮਪੁਰੇ, ਉੱਥੇ ਜਾਣਾ।
ਤੇ ਕੁਫਰੀ ਸੰਧੂਰੀ ਆਪਣੇ ਬਹੁਤ ਲੱਗਦਾ ਸੀ, ਉਹਦੇ ਵਾਸਤੇ ਗਵਾਲੀਅਰ ਜਾਣਾ। ਤਾਂ ਹੁਣ ਸਾਨੂੰ ਮੈਨੂੰ ਇਹ ਲੱਗਦਾ ਵੀ ਜ਼ਿਲ੍ਹਾ ਤਾਂ ਛੱਡੋ, ਲਗਭਗ ਦੋ ਤਿੰਨ ਤਹਿਸੀਲਾਂ, ਦੋ ਤਹਿਸੀਲਾਂ ਪਿੱਛੇ ਇੱਕ ਇੱਕ ਐਰੋਪੋਨਿਕ ਯੂਨਿਟ ਆਪਣਾ ਜਿਵੇਂ ਦੱਸਿਆ ਛੱਤੀ ਯੂਨਿਟ ਲੱਗ ਗਈ। ਤੇ ਅੱਗੇ ਹੁਣ ਬਾਕੀ ਸਾਰੀਆਂ ਗੱਲਾਂ ਡਾਕਟਰ ਸਾਹਿਬ ਬੈਠੇ ਆ ਸਾਡੇ ਸਤਪਾਲ ਸ਼ਰਮਾ ਜੀ ਯੂਨੀਵਰਸਿਟੀ ਤੋਂ, ਕਿਉਂਕਿ ਯੂਨੀਵਰਸਿਟੀ ਦੇ ਵਿੱਚ ਪਹਿਲਾਂ ਆਲੂ ਤੇ ਕੰਮ ਨਹੀਂ ਹੁੰਦਾ ਸੀ, ਹੁਣ ਆਲੂ ਤੇ ਕੰਮ ਹੋਣਾ ਸ਼ੁਰੂ ਹੋ ਗਿਆ, ਬੜੀਆਂ ਵਧੀਆ ਵਧੀਆ ਵੈਰਾਈਟੀਆਂ ਆ ਰਹੀਆਂ। ਹੁਣੇ ਅਸੀਂ ਮੈਂ ਇਹਨਾਂ ਕੋਲੇ ਬੈਠਾ ਗੱਲ ਕਰ ਰਿਹਾ ਸੀ ਕਿ ਕਿਉਂਕਿ ਆਪਣੇ ਜਿਹੜਾ ਪੰਜਾਬ ਦੇ ਵਿੱਚ ਦੋ ਵੱਡੀਆਂ ਪ੍ਰੋਬਲਮਸ ਨੇ, ਜਿਹੜੀ ਪੈਥੋਲੋਜੀਕਲ ਪ੍ਰੋਬਲਮ ਉਹ ਲੇਟ ਬਲਾਈਟ ਆਫ ਪੋਟੈਟੋ ਹੈ, ਤੇ ਜਿਹੜੀ ਫਿਜ਼ੀਓਲੋਜੀਕਲ ਪ੍ਰੋਬਲਮ ਹੈ ਉਹ ਸਾਡੇ ਕੋਰਾ ਪੈਂਦਾ ਜਿਹੜਾ। ਮੈਂ ਇਹਨਾਂ ਨੇ ਇਹੀ ਗੱਲ ਕਰ ਰਿਹਾ ਸੀ, ਮੈਂ ਡਾਕਟਰ ਸਾਹਿਬ ਹੁਣ ਜਦੋਂ ਤੁਸੀਂ ਕੋਈ ਵੀ ਵੈਰਾਈਟੀ ਬਣਾਉਣੀ ਹੈ ਉਹਦਾ ਕੱਦ ਘੱਟ ਤੋਂ ਘੱਟ ਢਾਈ ਤਿੰਨ ਫੁੱਟ ਲੈ ਕੇ ਜਾਓ, ਕਿਉਂਕਿ ਹੁਣ ਇਹ ਗੱਲਾਂ ਬੜੀ ਮਤਲਬ ਜਿਵੇਂ ਲੋਕੋ ਸਾਹਿਬ ਨੇ ਕਿਹਾ ਆਲੂਆਂ ਦੀ ਕਹਾਣੀ ਬੜੀ ਲੰਮੀ ਹੈ। ਆਪਾਂ ਕਈ ਵਾਰੀ ਇੰਟਰਨੈਟ ਤੇ ਦੇਖ ਲੈਂਦੇ ਹਾਂ ਜੀ ਟੈਂਪਰੇਚਰ ਇੰਨਾ ਹੋਣ ਜਾ ਰਿਹਾ ਹੈ ਤੇ ਕੋਰਾ ਪਊਗਾ, ਇੱਦਾਂ ਨਹੀਂ, ਕਿਉਂਕਿ ਜਿਹੜੇ ਯੂਨੀਵਰਸਿਟੀ ਦੇ ਸਾਡੇ ਜੰਤਰ ਲੱਗੇ ਹੋਏ ਧਰਤੀ ਤੋਂ ਛੇ ਫੁੱਟ ਉੱਚੇ ਹੈ, ਤੇ ਉਹ ਛੇ ਫੁੱਟ ਦਾ ਤਾਪਮਾਨ ਤੇ ਧਰਤੀ ਦਾ ਜਿਹੜਾ, ਕਿਉਂਕਿ ਸਾਡੇ ਤਾਂ ਆਲੂ ਇੱਕ ਗਿੱਠ ਹੀ ਹੁੰਦੇ ਹੈ, ਤਾਂ ਉਹਦਾ ਤਾਪਮਾਨ ਦਾ ਲਗਭਗ ਦੋ ਤਿੰਨ ਸੈਂਟੀਗ੍ਰੇਡ ਦਾ ਫਰਕ ਹੁੰਦਾ। ਫਿਰ ਅੱਗੇ ਸਾਡਾ ਸੋਇਲ ਦੇ ਟੈਂਪਰੇਚਰ ਦਾ ਫਰਕ ਹੁੰਦਾ। ਇਹਨੂੰ ਜ਼ਰੂਰ ਦੇਖਣਾ ਸਿੱਖੋ। ਇਹ ਸਾਡੇ ਡਾਕਟਰ ਸਾਹਿਬ ਡਾਕਟਰ ਸਤਪਾਲ ਸ਼ਰਮਾ ਜੀ ਵੀ ਦੱਸਣਗੇ ਵੀ ਲੇਟ ਬਲਾਈਟ ਆਫ ਪੋਟੈਟੋ ਜਦੋਂ ਆਉਂਦੀ ਹੈ, ਜੇ ਅਸੀਂ ਤੜਕੇ ਉੱਠ ਕੇ ਰੱਬ ਦਾ ਨਾਮ ਲੈ ਕੇ ਮੌਸਮ ਦੇਖ ਲਈਏ ਨਾ, ਤਾਂ ਆਪਾਂ ਨੂੰ ਅੰਦਾਜ਼ਾ ਆ ਸਕਦਾ ਵੀ ਲੇਟ ਬਲਾਈਟ ਆਫ ਪੋਟੈਟੋ ਕਦੋਂ ਆਊ ਜਾਂ ਆਊ ਜਾਂ ਨਾ। ਅਗਲੀ ਗੱਲ ਜਿਹੜੀ ਕੋਰਾ ਹੈ ਇਹਦਾ ਵੀ ਇਹੀ ਹੈ ਵੀ ਜਦੋਂ ਟੈਂਪਰੇਚਰ ਚਾਰ ਦਿਖਾਉਣ ਲੱਗ ਜੇ, ਪਹਿਲਾਂ ਪਹਿਲਾਂ ਮੈਂ ਬਹੁਤ ਮਾਰ ਖਾਧੀ ਦੋ ਤਿੰਨ ਸਾਲ, ਫਿਰ ਸਾਡੀ ਮੀਟਿੰਗ ਹੁੰਦੀ ਹੈ ਉੱਥੇ ਰਿਸਰਚ ਕੌਂਸਲ ਦੀ ਪੀ ਏ ਯੂ ਦੇ ਵਿੱਚ, ਤੇ ਸਾਡੇ ਉੱਥੇ ਵਾਈਸ ਚਾਂਸਲਰ ਸਾਹਿਬ ਸਾਰਾ ਦਿਨ ਬੈਠਦੇ ਆ ਵਿੱਚ, ਸਾਰੇ ਸਾਇੰਸਦਾਨ ਹੁੰਦੇ ਆ। ਉੱਥੇ ਵੀ ਮੈਂ ਇਹ ਗੱਲ ਕੀਤੀ, ਮੈਂ ਕਿਹਾ ਵੀ ਡਾਕਟਰ ਸਾਹਿਬ ਅਸੀਂ ਤਾਂ ਟੈਂਪਰੇਚਰ ਦੇਖਦੇ ਵੀ ਉਹਦੇ ਮੁਤਾਬਕ ਤਾਂ ਕੋਰਾ ਪੈਣਾ ਨਹੀਂ ਚਾਹੀਦਾ, ਸਾਡੇ ਕੋਰਾ ਪੈ ਜਾਂਦਾ। ਫਿਰ ਉੱਥੋਂ ਹੀ ਮੈਨੂੰ ਇਸ ਗੱਲ ਦਾ ਪਤਾ ਲੱਗਿਆ ਸੀ ਵੀ ਜਿਹੜਾ ਮੌਸਮ ਅਸੀਂ ਦੇਖਦੇ ਹਾਂ, ਸਾਡਾ ਜਿੱਥੇ ਆਲੂ ਦੀ ਖੇਤੀ ਹੋ ਰਹੀ ਹੈ ਉਹਦਾ ਤਾਪਮਾਨ ਤਾਂ ਦੋ ਤਿੰਨ ਸੈਂਟੀਗ੍ਰੇਡ ਡਾਊਨ ਹੁੰਦਾ, ਤਾਂ ਉਹਨੂੰ ਮਾਈਨਸ ਕਰ ਲਿਆ ਕਰੋ ਆਪਾਂ, ਉੱਥੋਂ ਥੋੜ੍ਹਾ ਜਿਹਾ ਆਪਾਂ ਨੂੰ ਅੰਦਾਜ਼ਾ ਆ ਜਾਇਆ ਕਰੂ ਵੀ ਕੋਰਾ ਪੈਣਾ ਹੈ ਕਿ ਨਹੀਂ ਪੈਣਾ। ਤੇ ਜਿਹੜੀ ਇਹ ਗੱਲ ਮੈਂ ਡਾਕਟਰ ਡਾਕਟਰ ਸਾਹਿਬ ਸਾਡੇ ਸਤਪਾਲ ਸ਼ਰਮਾ ਜੀ ਨੂੰ ਮੈਂ ਇਹ ਬੇਨਤੀ ਕਰੀ ਸੀ, ਇਹ ਮੈਂ ਮੈਨੂੰ ਕਈ ਗੱਲਾਂ ਜਦੋਂ ਆਪਾਂ ਖੇਤੀ ਕਰਦੇ ਹਾਂ ਤਜਰਬਾ ਆਉਂਦਾ, ਕੁਫਰੀ ਅਰਨ ਤੇ ਕੁਫਰੀ ਸਦਾਬਹਾਰ ਵੈਰਾਈਟੀਆਂ ਆਈਆਂ ਸੀ ਜਿਹੜੀਆਂ ਵਧੀਆ ਵੈਰਾਈਟੀਆਂ ਸੀ, ਪਰ ਕਈ ਕਾਰਨਾਂ ਕਰਕੇ ਉਹ ਚੱਲੀਆਂ ਨਹੀਂ। ਉਹਨਾਂ ਦੀ ਵੇਲ ਬੜੀ ਉੱਚੀ ਸੀ, ਉਹ ਡਿੱਗਦੀ ਨਹੀਂ ਸੀ, ਤਿੰਨ ਤਿੰਨ ਫੁੱਟ ਤੋਂ ਜ਼ਿਆਦਾ ਟੱਪ ਜਾਂਦੀ ਸੀ ਅਰਨ ਦੀ ਵੇਲ ਤਾਂ। ਤਾਂ ਜਦੋਂ ਦੋ ਹਜ਼ਾਰ ਤੇਰਾਂ ਤੋਂ ਦੋ ਹਜ਼ਾਰ ਚੌਦਾਂ, ਪੰਦਰਾਂ ਦਸੰਬਰ ਦੋ ਹਜ਼ਾਰ ਤੇਰਾਂ ਤੋਂ ਪੰਦਰਾਂ ਜਨਵਰੀ ਦੋ ਹਜ਼ਾਰ ਚੌਦਾਂ ਤੱਕ ਭਿਆਨਕ ਕੋਰਾ ਪਿਆ, ਉਦੋਂ ਬਾਅਦ ਕੋਰਾ ਨਹੀਂ ਪਿਆ। ਮੌਸਮ ਚੇਂਜ ਹੋ ਰਿਹਾ ਆਪਣਾ, ਆਲੂਆਂ ਦਾ ਟਾਈਮ ਵੀ ਚੇਂਜ ਹੋਊਗਾ, ਚੇਂਜ ਹੋ ਰਿਹਾ।
ਤਾਂ ਉਦੋਂ ਉਹਨਾਂ ਆਲੂਆਂ ਦੀ ਉਹ ਵੈਰਾਈਟੀਆਂ 'ਤੇ ਕੋਰਾ ਬਹੁਤ ਘੱਟ ਪਿਆ। ਤਾਂ ਫਿਰ ਉੱਥੋਂ ਇਸ ਚੀਜ਼ ਦੀ ਸਟੱਡੀ ਹੋਈ, ਉੱਥੋਂ ਹੀ ਪਤਾ ਲੱਗਿਆ ਵੀ ਜਿਵੇਂ ਜਿਵੇਂ ਉੱਪਰ ਨੂੰ ਜਾਂਦੇ ਹਾਂ ਟੈਂਪਰੇਚਰ ਥੋੜ੍ਹਾ ਜਿਹਾ ਅਪ ਹੋਣ ਲੱਗ ਜਾਂਦਾ, ਵੀ ਜਿਹੜਾ ਠੰਡਾ ਟੈਂਪਰੇਚਰ ਹੁੰਦਾ ਉਹ ਨੀਵੀਂ ਥਾਂ 'ਤੇ ਹੀ ਹੁੰਦਾ। ਬਾਕੀ ਇੱਕ ਮੇਨ ਗੱਲ ਹੈ ਜਿਹੜੀ ਬੀਜ ਦੀ। ਬੀਜ ਤਾਂ ਮੈਂ ਵੈਸੇ ਤਾਂ ਬਹੁਤ ਸੂਝਵਾਨ ਕਿਸਾਨ ਇੱਥੇ ਬੈਠੇ ਆ, ਪਰ ਮੈਂ ਇੱਕੋ ਹੀ ਰਾਏ ਦਿੰਦਾ ਵੀ ਬੀਜ 'ਤੇ ਬੇਤਹਾਸ਼ਾ ਪੈਸਾ ਨਾ ਪੱਟੋ। ਜੇ ਇੰਨੀ ਕੁ ਆਪਾਂ ਖੇਤੀ ਕਰਦੇ ਹਾਂ, ਜੇ ਆਪਾਂ ਕੋਈ ਬੰਦਾ ਡੇਢ ਸੌ ਏਕੜ ਦੀ ਖੇਤੀ ਕਰਦਾ ਹੈ ਤਾਂ ਮੈਂ ਕਹਿੰਦਾ ਵੀ ਇੱਕ ਏਕੜ ਦਾ ਬੀਜ ਲੈ ਲੇ ਤੇ ਜਦੋਂ ਨੂੰ ਉਹਨੇ ਡੇਢ ਸੌ ਏਕੜ 'ਤੇ ਪਹੁੰਚਣਾ, ਉਹਦੇ ਕੋਲ ਜੀ ਫੋਰ ਦਾ ਬੀਜ ਤਿਆਰ ਹੋ ਜੂ, ਮੇਰੀ ਗਰੰਟੀ ਹੈ। ਆ ਬੈਠੇ ਨੇ ਸਾਡੇ ਬਾਈ ਜੀ ਜਗਮੀਤ ਸਿੰਘ ਜੀ, ਥੋੜ੍ਹੇ ਚਿਰ ਤੋਂ ਖੇਤੀ 'ਚ ਲੱਗੇ ਹੈ ਤੇ ਬੜੀ ਵਧੀਆ ਖੇਤੀ ਕਰਨ ਲੱਗ ਗਏ। ਇਹ ਇਸ ਗੱਲ ਨੂੰ ਸਮਝ ਗਏ। ਇਹਨਾਂ ਨੇ ਵੀ ਮਿਨੀ ਟਿਊਬਰ ਤੋਂ ਕੰਮ ਸ਼ੁਰੂ ਕਰਕੇ ਮਿਨੀ ਟਿਊਬਰ ਖਰੀਦਿਆ, ਬੀਜ ਤਿਆਰ ਕੀਤਾ। ਆਪਦੇ ਬੀਜ ਦੇ ਮਾਲਕ ਖੁਦ ਬਣੋ, ਕਿਉਂਕਿ ਆਪਾਂ ਨੂੰ ਬੀਜ ਦੇਣ ਵਾਲੇ ਆਪਣੇ ਕੋਲ ਯੂਨੀਵਰਸਿਟੀ ਹੁਣ ਆ ਗਈ ਹੈ, ਸੀ ਪੀ ਆਰ I ਹੈਗੀ, ਇਹਨਾਂ ਕੋਲੋਂ ਲਿਮਟਿਡ ਵੀ ਮਿਲ ਸਕਦਾ ਆਪਾਂ ਨੂੰ। ਪਰ ਹੁਣ ਆਪਣੇ ਕਿਸਾਨ ਭਰਾ ਆ ਗਏ, ਇਹ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ। ਹੁਣ ਸਾਡੇ ਵੀ ਬਠਿੰਡੇ ਮੌੜਾਂ ਤੋਂ ਉਹ ਆਏ ਨੇ ਮੇਰੇ ਨਾਲ ਰਮਨਦੀਪ ਸਿੰਘ, ਹੁਣ ਉੱਥੇ ਵੀ ਇੱਕ ਸਾਡੇ ਇਹਨਾਂ ਨੇ ਐਰੋਪੋਨਿਕ ਯੂਨਿਟ ਲਾ ਲਿਆ। ਬੜੀ ਖੁਸ਼ੀ ਦੀ ਗੱਲ ਹੈ ਵੀ ਇਹ ਪਲਾਂਟ ਬਰੀਡਿੰਗ ਦੀ ਐਮ ਐਸ ਸੀ ਕਰਕੇ ਇਸ ਬਿਜ਼ਨਸ 'ਚ ਆ ਗਏ ਤੇ ਨਹੀਂ ਨੌਕਰੀ ਵੀ ਇਹਨਾਂ ਨੂੰ ਮਿਲ ਸਕਦੀ ਸੀ। ਤਾਂ ਇਹਨਾਂ ਚੀਜ਼ਾਂ ਦਾ ਇਹੀ ਫਾਇਦਾ ਹੈ। ਬਾਕੀ ਐਰੋਪੋਨਿਕ ਯੂਨਿਟ ਆਪਾਂ ਸਾਰੇ ਨਹੀਂ ਲਾ ਸਕਦੇ, ਬਹੁਤ ਮਹਿੰਗਾ ਸੌਦਾ, ਕਰੋੜਾਂ ਦਾ ਕੰਮ ਹੈ, ਰਿਸਕ ਬਹੁਤ ਹੈ। ਜਿੰਨੀ ਟੈਕਨੋਲੋਜੀ ਵਧੀਆ ਹੁੰਦੀ ਹੈ ਉਨੀ ਰਿਸਕ ਉਹਦੇ ਜ਼ਿਆਦਾ ਹੁੰਦਾ ਹੈ। ਪਰ ਜੇ ਕਿਸੇ ਨੇ ਖੇਤੀ ਸੌ, ਡੇਢ ਸੌ, ਦੋ ਸੌ ਕਿੱਲੇ ਦੀ ਕਰਨੀ ਹੈ ਜਾਂ ਜ਼ਿਆਦਾ, ਮਤਲਬ ਵੀ ਮੈਂ ਕਹਿੰਦਾ ਸੱਠ ਸੱਤਰ ਏਕੜ ਤੋਂ ਉੱਪਰ, ਮੈਂ ਤਾਂ ਇੱਕ ਰਾਏ ਦੇਊਂਗਾ, ਕਿਉਂਕਿ ਜਦੋਂ ਐਰੋਪੋਨਿਕ ਯੂਨਿਟ ਵਾਲੀ ਟੈਕਨੀਕ ਨਹੀਂ ਆਈ ਸੀ ਤਾਂ ਇਹ ਡਾਕਟਰ ਸੁਖਵਿੰਦਰ ਸਿੰਘ ਜੀ ਸਾਨੂੰ ਟ੍ਰੇਨਿੰਗਾਂ ਦਿੰਦੇ ਹੁੰਦੇ ਸੀ ਵੀ ਤੁਸੀਂ ਇੱਕ ਕਨਾਲ ਦਾ ਇੱਕ ਨੈਟ ਹਾਊਸ ਬਣਾ ਲਓ, ਉਹਦੇ ਵਿੱਚ ਤੁਸੀਂ ਵਧੀਆ ਬੀਜ ਆਪਦਾ ਉਦੋਂ ਬਰੀਡਰ ਸੀਡ ਖਰੀਦ ਕੇ ਲਿਆਉਂਦੇ ਵੱਧ ਤੋਂ ਵੱਧ, ਤਾਂ ਉਹਨੂੰ ਲਾਓ, ਉਹਦੇ ਵਿੱਚੋਂ ਤੁਸੀਂ ਉਸ ਬੀਜ ਨੂੰ ਬਾਹਰ ਲੈ ਜਾਓ, ਉਹਦੇ ਵਿੱਚੋਂ ਹੀ ਕੁਛ ਵੀ ਪੈਸਾ ਲਾਈ ਜਾਏਗੀ, ਇੰਨੀ ਪੈਸੇ ਲਾਉਣ ਦੀ ਲੋੜ ਨਹੀਂ। ਆਪਾਂ ਬੀਜ ਖਰੀਦ ਕੇ ਬੀਜ ਖਰੀਦ ਕੇ ਆਪਾਂ ਕਾਮਯਾਬ ਨਹੀਂ ਹੋ ਸਕਦੇ, ਜੇ ਆਪਾਂ ਬੀਜ ਖਰੀਦ ਕੇ ਬੀਜ ਨੂੰ ਸਾਂਭਣ ਸਿੱਖ ਗਏ ਤਾਂ ਆਪਾਂ ਕਾਮਯਾਬ ਹੋ ਜਾਵਾਂਗੇ ਖੇਤੀ ਦੇ ਵਿੱਚ। ਬਾਕੀ ਆਲੂ ਦੀ ਖੇਤੀ ਦੇ ਵਿੱਚ ਕਦੇ ਇੱਕ ਸਾਲ, ਦੂਸਰਾ ਜਿਹੜਾ ਡਾਕਟਰ ਸਾਹਿਬ ਨੇ ਵੀ ਦੱਸਿਆ, ਇਹ ਵੀ ਪੰਜਾਬ ਦੇ ਵਿੱਚ ਵੀ ਥੋੜ੍ਹਾ ਜਿਹਾ, ਸਾਡੇ ਬਠਿੰਡੇ ਦੇ ਵਿੱਚ ਤਾਂ ਅਸੀਂ ਸਮਝਦੇ ਵੀ ਪੱਚੀ ਅਕਤੂਬਰ ਤੋਂ ਬੀਜ ਜਾ ਕੇ ਪੱਚੀ ਨਵੰਬਰ ਨੂੰ ਫੇਰ ਨਹੀਂ ਸੱਤਰ ਦਿਨ ਦੇਣੇ। ਆਪਾਂ ਸੱਤਰ ਦਿਨ ਉਦੋਂ ਦੇਣੇ ਆ ਜਦੋਂ ਆਪਾਂ ਆਲੂ ਵੀਹ ਤੋਂ ਪੱਚੀ ਅਕਤੂਬਰ ਦੇ ਵਿੱਚ ਬੀਜਾਂਗੇ ਤੇ ਫਿਰ ਪੰਜ ਜਨਵਰੀ ਦੇ ਆਸ-ਪਾਸ ਉਹਦੇ ਪੱਤੇ ਕੱਟ ਦਿਆਂਗੇ, ਤਾਂ ਫਿਰ ਉਹ ਆਪਣਾ ਬੀਜ ਜਿਹੜਾ ਤੇਲੇ ਨਾਲ ਐਫਰਟ ਦੇ ਨਾਲ ਜਿਹੜਾ ਆਪਣੇ ਵਾਇਰਸ ਆਉਂਦਾ ਉਹ ਤੋਂ ਬਚੇ ਰਹਾਂਗੇ, ਕਿਉਂਕਿ ਉਹੀ ਵਾਇਰਸ ਸਭ ਤੋਂ ਖਤਰਨਾਕ ਹੈ। ਤੇ ਗੱਲਾਂ ਤਾਂ ਕਾਫੀ ਲੰਮੀਆਂ ਚੌੜੀਆਂ ਨੇ, ਬਾਕੀ ਡਾਕਟਰ ਸਾਹਿਬ ਦੱਸਣਗੇ। ਤੇ ਮੈਂ ਤਾਂ ਇਹੀ ਬੇਨਤੀ ਬਸ ਤੁਹਾਨੂੰ ਕਰਨੀ ਸੀ ਤੇ ਆਪਣੇ ਦੋ ਚਾਰ ਗੱਲਾਂ ਜਿਹੜੀਆਂ ਮੇਰੇ ਤਜਰਬੇ ਸੀ ਸਾਂਝੇ ਕੀਤੀ ਹੈ ਵੀ ਬੀਜ ਤਿਆਰ ਕਰਨ ਵਾਸਤੇ ਬੀਜ ਖਰੀਦ ਕੇ ਪੈਸੇ ਲਾ ਕੇ ਉਹਦੇ 'ਤੇ ਆਪਾਂ ਪੈਸੇ ਜੇ ਲਾਉਣੇ ਆ ਤਾਂ ਉਹਨੂੰ ਜ਼ਰੂਰ ਸਾਂਭਣ ਸਿੱਖੋ। ਉਹ ਆਪਾਂ ਨੂੰ ਵੱਖ-ਵੱਖ ਟਾਈਮ 'ਤੇ ਸੇਧਾਂ ਜਿਵੇਂ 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 ਵਾਈਟ ਫਲਾਈ ਦੇ ਸਪੀਸ਼ੀਜ਼ ਚੇਂਜ ਹੋ ਰਹੀਆਂ, ਲੇਟ ਬਲਾਈਟ ਆਫ ਪੋਟੈਟੋ ਦਾ ਮੈਨੂੰ ਦੋ ਹਜ਼ਾਰ ਅੱਠ ਦੇ ਵਿੱਚ ਗਲੋਬਲ ਪੋਟੈਟੋ ਕਾਨਫਰੰਸ ਦੇ ਵਿੱਚ ਪਤਾ ਲੱਗਿਆ ਸੀ, ਪਰ ਉਹ ਉਹ ਗੱਲ ਜੇ ਮੈਂ ਧਿਆਨ ਨਾਲ ਸੁਣੀ ਤਾਂ ਉਸ ਸਾਲ ਹੀ ਬਹੁਤ ਭਿਆਨਕ ਬਲਾਈਟ ਆਇਆ ਤੇ ਉਹਨਾਂ ਨੇ ਉੱਥੇ ਹੀ ਦੱਸਿਆ ਸੀ ਵੀ ਜਿਹੜੀ ਤੁਹਾਡੀ ਮੈਟਾਲੈਕਸਲ ਹੈ, ਇਹ ਜਿਹੜਾ ਨਵਾਂ ਇਹਦਾ ਇੱਕ ਪ੍ਰਜਾਤੀ ਆ ਗਈ ਹੈ ਲੇਟ ਬਲਾਈਟ ਆਫ ਪੋਟੈਟੋ ਦੀ, ਵੀ ਉਹਦੇ 'ਤੇ ਕੰਮ ਨਹੀਂ ਕਰਦੀ, ਉਹਦੇ 'ਤੇ ਤੁਸੀਂ ਸਮੈਕਸੋਨਿਲ 'ਤੇ ਜਾਓ। ਤਾਂ ਮੈਨੂੰ ਉਦੋਂ ਆ ਕੇ ਸਮੈਕਸੋਨਿਲ ਸਾਰੇ ਜ਼ਿਲ੍ਹੇ 'ਚੋਂ ਮਸਾਂ ਪੰਜ ਕਿੱਲੋ ਮਿਲੀ ਸੀ, ਕੋਈ ਵਰਤਦਾ ਨਹੀਂ ਸੀ ਤਾਂ, ਪਰ ਮੇਰਾ ਉਹਦੇ ਨਾਲ ਬੜਾ ਫਾਇਦਾ ਹੋਇਆ। ਤਾਂ ਇਹ ਸਮੇਂ-ਸਮੇਂ ਨਾਲ ਤਬਦੀਲੀ ਆਉਂਦੀ ਰਹਿੰਦੀ ਹੈ। ਇਹ ਨਹੀਂ ਵੀ ਆਪਾਂ ਇੱਕ ਵਾਰੀ ਕੋਈ ਕਿਤਾਬ ਪੜ੍ਹ ਲਈ ਜਾਂ ਆਪਾਂ ਸਾਰਾ ਸੁਣ ਲਿਆ ਤੇ ਆਪਾਂ ਵਿਦਵਾਨ ਬਣ ਗਏ। ਕਿਉਂਕਿ ਬਸ ਇੱਕੋ ਹੀ ਗੱਲ ਨਾਲ ਮੈਂ ਖਤਮ ਕਰਦਾ ਆਪਦੀ ਵੀ ਸਕਰਾਤ ਨੂੰ ਕਿਸੇ ਨੇ ਪੁੱਛਿਆ ਵੀ ਤੁਸੀਂ ਤਾਂ ਜੀ ਬੜੇ ਵਿਦਵਾਨ ਹੈ ਵੀ, ਕਿਉਂਕਿ ਦੁਨੀਆ ਦੇ ਜਿਹੜੇ ਸਕਰਾਤ ਤੇ ਪਲੈਟੋ ਤੇ ਅਰਿਸਟੋਟਲ ਤਿੰਨ ਵਿਦਵਾਨ ਹੋਏ ਹੈ, ਵੀ ਤੁਸੀਂ ਤਾਂ ਬਹੁਤ ਸਾਰੀ ਦੁਨੀਆ ਦਾ ਗਿਆਨ ਤੁਹਾਨੂੰ ਹੋਊਗਾ। ਤਾਂ ਉਹ ਕਹਿੰਦਾ ਵੀ ਮੈਨੂੰ ਇੱਕ ਗਿਆਨ ਗਿਆਨ ਹੋਇਆ। ਉਹ ਕਹਿੰਦੇ ਕੀ ਹੋਇਆ? ਵੀ ਕਹਿੰਦਾ ਗਿਆਨ ਦਾ ਸਮੁੰਦਰ ਐਡਾ ਵੱਡਾ ਵੀ ਮੇਰੇ ਤਾਂ ਅਜੇ ਪੈਰ ਵੀ ਨਹੀਂ ਭਿੱਜੇ। ਗਿਆਨ ਦੀ ਕੋਈ ਲਿਮਟ ਨਹੀਂ, ਨੌਲੇਜ is horizon. ਕੋਈ ਇਹਦਾ ਉਹ ਨਹੀਂ ਵੀ ਉੱਥੇ ਇੰਨਾ ਕੁਛ ਪੜ੍ਹ ਲਿਆ, ਸੁਣ ਲਿਆ, ਗਿਆਨ ਹੋ ਗਿਆ। ਗਿਆਨ ਸੁਣਦੇ ਰਹੋ, ਉਹਨੂੰ ਆਪਾਂ ਅਪਲਾਈ ਕਰਦੇ ਰਹੋ। ਤੇ ਖੇਤੀ ਕੋਈ ਐਡਾ ਬੜਾ ਵੱਡਾ ਮੁਨਾਫੇ ਦਾ ਧੰਦਾ ਨਹੀਂ, ਦਿਨੋਂ ਦਿਨ ਹੀ ਘੱਟ ਮੁਨਾਫੇ ਦਾ ਧੰਦਾ ਬਣਦੀ ਜਾ ਰਹੀ ਹੈ। ਸਾਡੇ ਖਰਚੇ ਵੱਧਦੇ ਜਾ ਰਹੇ ਹੈ ਤੇ ਜ਼ਮੀਨਾਂ ਦੇ ਠੇਕੇ ਤੋਂ ਆਪਾਂ ਨੂੰ ਪਤਾ ਸਾਰਿਆਂ ਨੂੰ। ਸਾਰੀਆਂ ਗੱਲਾਂ ਸੋਚ ਸਮਝ ਕੇ ਆਪਾਂ ਨੂੰ ਇਕੱਠੇ ਹੋ ਕੇ ਚੱਲਣ ਦੀ ਲੋੜ ਹੈ। ਤੇ ਚਲੋ ਇਹਨਾਂ ਸ਼ਬਦਾਂ ਦੇ ਨਾਲ ਹੀ ਤੁਹਾਡੇ ਕੋਲੋਂ ਇਜਾਜ਼ਤ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਜੀ। ਮੈਂ ਬੇਨਤੀ ਕਰਦਾ ਜੀ ਡਾਕਟਰ ਜਸਵਿੰਦਰ ਸਿੰਘ ਜੀ ਨਿੱਝਰ ਸਾਹਿਬ। ਇੱਕ ਮੈਂ ਗੱਲ ਦੱਸ ਦਿਆਂ ਕਿ ਜਦੋਂ ਆਪਾਂ ਈ ਸੀ ਜੀ ਦੇਖਦੇ ਹੁੰਦੇ ਆ ਨਾ, ਈ ਸੀ ਜੀ ਮਰੀਜ਼ ਦਾ ਪਤਾ ਲੈਣ ਜਾਈਏ ਤਾਂ ਉਹ ਐਵੇਂ ਐਵੇਂ ਚੱਲਦੀ ਹੁੰਦੀ ਹੈ, ਤੇ ਜੇ ਕੋਈ ਬੰਦਾ ਥੱਲੇ ਨੂੰ ਡਾਕਟਰ ਗਈ ਨੂੰ ਲਾਈਨ ਨੂੰ ਕਹਿ ਦੇਵੇ ਕਿ ਬੰਦਾ ਮਰ ਗਿਆ, ਹਮੇਸ਼ਾ ਪੈਰਲਲ ਲਾਈਨ ਜਦੋਂ ਆ ਜਾਂਦੀ ਨਾ, ਪੈਰਲਲ ਲਾਈਨ, ਉਦੋਂ ਮੌਤ ਮੰਨੀ ਜਾਂਦੀ ਹੈ। ਜੇ ਥੱਲੇ ਨੂੰ ਵੀ ਲਾਈਨ ਜਾਂਦੀ ਹੋਵੇ ਨਾ, ਤਾਂ ਉਹਨੂੰ ਮੌਤ ਨਹੀਂ ਮੰਨਿਆ ਜਾਂਦਾ, ਉਹਨੂੰ ਕਹਿੰਦੇ ਵੀ ਤਾਂਹ ਨੂੰ ਉੱਠੂਗੀ। ਜੇ ਕਦੇ ਡਾਊਨਫਾਲ ਆਪਣੀ ਖੇਤੀ ਦੇ ਵਿੱਚ ਵੀ ਆਵੇ ਤਾਂ ਉਹਨੂੰ ਮੌਤ ਨਹੀਂ ਮੰਨਿਆ ਜਾ ਸਕਦਾ, ਪੈਰਲਲ ਲਾਈਨ ਨੂੰ ਮੌਤ ਮੰਨਿਆ ਜਾ ਸਕਦਾ। ਜਿਵੇਂ ਕਣਕ ਤੇ ਝੋਨਾ ਪੈਰਲਲ ਲਾਈਨ ਚਲਿਆ ਗਿਆ, ਠੀਕ ਹੈ ਕਿ ਨਹੀਂ, ਉਹਨੂੰ ਮੌਤ ਮੰਨਿਆ ਜਾ ਸਕਦਾ। ਉੱਚੇ ਨੀਵੇਂ ਨੂੰ ਮੌਤ ਮੌਤ ਨਹੀਂ ਮੰਨਿਆ ਜਾਂਦਾ ਹੁੰਦਾ। ਇਸ ਕਰਕੇ ਇਸ ਚੀਜ਼ ਨੂੰ ਜ਼ਰੂਰ ਧਿਆਨ ਰੱਖਿਆ ਕਰੋ। ਬਹੁਤ ਵਾਰ ਇਸੇ ਡਾਊਨ ਵਾਲੀ ਲਾਈਨ ਨੂੰ ਮੌਤ ਮੰਨ ਲੈਂਦੇ ਆ ਸੱਜਣੋ। ਤੇ।